ਭਾਬੀ, ਮੈਂ ਕਹਿਣ ਡਈ ਹਾਂ, ਅੱਜ ਮੈਂ ਚਲੀ ਜਾਂਦੀ ਤੇ ਚੰਗਾ ਸੀ। ਉਹਨਾਂ ਨੂੰ ਇੱਕ ਦਿਨ ਦਾ ਕਹਿ ਕੇ ਆਈ ਹਾਂ, ਅੱਜ 3 ਦਿਨ ਹੋ ਗਏ ਆ।
ਚੱਲ ਕੋਈ ਗੱਲ ਨਹੀਂ, 3 ਦਿਨ ਹੋ ਗਏ ਤੇ ਕਿਹੜੀ ਕਦੀ ਆਈ, ਇੰਨੇ ਚਿਰ ਬਾਅਦ ਆਈ।
ਲੈ ਮੰਮੀ ਵੀ ਆ ਗਏ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ, ਠੀਕ ਠਾਕ ਆ, ਵਧੀਆ।
ਹਾਏ, ਤੇ ਫੋਨ ਲਾ ਦਿੰਦੇ।
ਉਹ ਮੁੰਡਾ ਸਾਹੀਆਂ ਤਾਰ ਦਾ ਮੁੰਡਾ ਛੱਡ ਗਿਆ ਮੈਨੂੰ।
ਅੱਛਾ ਅੱਛਾ,
ਅਮੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਲੋ ਚਲੋ, ਆ ਜਾਓ। ਲੈ ਰੌਣਕ ਲੱਗ ਗਈ, ਮਾਤਾ ਵੀ ਆ ਗਈ ਹੋ ਨਾ। ਆਹੋ, ਆ ਜਾ, ਬਹਿ ਜਾ ਮਾਤਾ ਇੱਥੇ।
ਹੋਰ ਠੀਕ ਠਾਕ?
ਹਾਂ, ਮਾਮਾ ਜੀ ਹੁਣੀ ਠੀਕ ਠਾਕ ਆ?
ਹਾਂ, ਸਭ ਠੀਕ ਆ।
ਅੱਛਾ, ਠੀਕ ਆ ਠੀਕ ਆ, ਬਹਿ ਜਾਓ ਇੱਧਰ, ਤਾਂ ਉੱਪਰ ਹੋ ਜਾਓ।
ਆਪਣੀ ਸੁਣਾਓ। ਹੋਰ ਕੋਈ ਨਹੀਂ।
ਦਵਿੰਦਰ ਸਵੇਰੇ ਯਾਦ ਕਰਨ ਡਈ ਸੀ ਅਜੇ ਵੀ ਮੈਂ 2 ਦਿਨ ਰਹਿ ਕੇ ਚੱਲ ਚੱਲੀ ਆ ਤੇ ਆਈ ਨਹੀਂ।
ਹਾਂ, ਚਲੋ।
ਤੇ ਜਿੱਦਣ ਤੁਹਾਨੂੰ ਮਾਮਾ ਜੀ ਹੁਣੀ ਲੈ ਗਏ ਆ, ਉਦਣ ਹੀ ਮੈਂ ਆ ਗਈ।
ਹਾਂ, ਅੱਛਾ।
ਆਹੋ, ਤਾਂ ਹੋ ਕੇ ਬਹਿ ਜਾਓ।
ਉਹ ਉਦੋਂ ਤੇ ਨਹੀਂ, ਪਾਣੀ ਦੀ ਨਹੀਂ ਜ਼ਰੂਰਤ, ਠੰਡ ਅੱਗੇ ਬੜੀ ਆ।
ਪਾਣੀ ਲਿਆਵਾਂ?
ਹਾਂ,
ਠੀਕ ਠਾਕ ਆ ਉੱਥੇ ਸਭ?
ਹਾਂ, ਠੀਕ ਠਾਕ ਸਭ।
ਚਲੋ ਵਧੀਆ।
ਚਲੋ ਬਾਬਾ, ਮੈਂ ਚਾਹ ਕੱਪ ਬਣਾਵਾਂ।
ਆਹੋ, ਹਾਏ ਮੰਮੀ, ਭਾਵੇਂ ਜਿੱਦਾਂ ਮਰਜ਼ੀ ਆ, ਭਰਾ ਭਰਜਾਈਆਂ ਤੇ ਹੈਗੀਆਂ, ਰੌਣਕ ਨਹੀਂ ਮਾਸਾ ਵੀ।
ਹਾਂ, ਤੇ ਆਈ ਆ।
ਲੈ ਮੰਮੀ, ਜਿੱਦਣ ਤੁਸੀਂ ਦਵਾਈ ਲੈਣ ਗਏ ਸੀ ਤੇ ਮਾਮਾ ਜੀ ਹੁਣੀ ਤੁਹਾਨੂੰ ਉੱਥੋਂ ਲੈ ਗਏ ਸ਼ਹਿਰੋਂ ਹੀ, ਤੇ ਵੀਰ ਜੀ ਨੇ ਮੈਨੂੰ ਆਣ ਕੇ ਦੱਸਤਾ।
ਐਰਕਾ ਕਿੱਦਾਂ ਆਉਣ ਦਿੱਤਾ ਉਹਨਾਂ?
ਉਹ ਮੰਮੀ, ਮੈਂ ਤੇ ਹਰ ਵਾਰੀ ਮੈਂ ਕਿਹਾ ਤੇ ਮੈਨੂੰ ਤੁਸੀਂ ਇੱਕ ਸਾਥ ਦਿਨ ਜਾਣ ਦਿੰਦੇ ਜੇ, ਮੈਂ ਹਰ ਮੈਂ 2 ਦਿਨ ਰਹਿ ਕੇ ਆਉਣਾ, 2 ਦਿਨ ਦੀ ਬਜਾਏ 3 ਦਿਨ ਹੋ ਗਏ ਆ।
ਹਾਂ, ਚਲੋ ਵਧੀਆ ਹੋ ਗਿਆ ਪੁੱਤ।
ਤੇ ਗੋਪੀ ਵੀਰ ਵੀ ਆਇਆ ਵਾ।
ਅੱਛਾ, ਉਹ ਕਦੋਂ ਆਇਆ ਵਾ?
ਆਹੋ, ਉਹ ਜਿੱਦਣ ਮੈਂ ਆਈ ਸ਼ਾਮਾਂ ਨੂੰ ਉਹ ਆ ਗਏ ਆ।
ਆਇਆ ਸੀ ਇੱਥੇ?
ਆਇਆ ਤੇ ਇੱਥੇ ਹੈਗਾ ਮੰਮੀ, ਇੰਨੇ ਧਰਮ ਨਾਲ ਖਲਾਰੇ ਪਏ ਆ, ਕੋਈ ਗੱਲ ਨਹੀਂ। ਮੈਂ ਤੇ ਆਪਣਾ 20,000 ਰੁਪਈਆ ਮੰਗਣਾ ਸੀ ਉਹਨਾਂ ਕੋਲ, ਤੇ ਮੈਂ ਤੇ ਸੋਨੀ ਭਾਬੀ ਵੱਲ ਗਈ ਹਾਂ, ਤੇ ਉਹ ਟਮਾਟੋਲ ਜੀ ਗੱਲ ਕਰ ਦਿੰਦੀ ਗੋਲ ਮੋਲ ਜੀ, ਤੇ ਵੀਰ ਇੱਥੇ ਆ ਗਿਆ, ਉਹਨੂੰ ਪਤਾ ਲੱਗਾ ਵੀ ਦਵਿੰਦਰ ਆਈ ਆ, ਮੈਨੂੰ ਮਿਲਣ ਆ ਗਿਆ, ਤੇ ਆਂਦਾ ਵੀ ਦਵਿੰਦਰ ਪੈਸੇ ਮਿਲ ਗਏ ਆ।
ਆਹੋ। ਹਾਂ
ਮੈਂ ਚੁੱਪ, ਮੈਂ ਕਿਹਾ ਵੀਰ ਨਹੀਂ। ਆਂਦਾ ਮੈਂ ਤੇ ਜਾਂਦੇ ਹੀ ਪਾਤੇ ਸੀ। ਤੇ ਮੁੜ ਕੇ ਦੂਜੀ ਗੱਲ ਸੇੜ ਲਈ ਲੋਹੜੀ ਦੀ, ਆਂਦਾ ਜੂਸਰ ਚੰਗਾ ਚੱਲਦਾ ਜਿਹੜਾ ਲੋਹੜੀ ਤੇ ਦਿੱਤਾ ਵਾ, ਤੇ ਲੋਹੜੀ ਤੇ ਤੁਹਾਨੂੰ ਪਤਾ ਹੀ ਆ, ਦੇ ਕੇ ਆਈ ਸੀ ਉਹ ਅੱਧਾ ਕਿਲੋ ਮੂੰਗਫਲੀ ਤੇ ਅੱਧਾ ਕਿਲੋ ਰੇੜੀਆਂ ਦੇ ਸੂਟ ਬਿਨਾਂ ਪੱਗ ਤੋਂ।
ਹਾਂ, ਅੱਛਾ। ਹਾਂ, ਹਾਏ, ਪੈਸੇ ਉਦੋਂ ਹੀ ਭੇਜ ਦਿੱਤੇ ਸੀ ਉਹਨੇ।
ਲੈ ਉਹਨੇ ਤਾਂ ਉਦੋਂ ਹੀ ਪਾਤੇ ਸੀ। ਤੇ ਮੈਂ ਤਾਂ ਵੀਰ ਨੂੰ ਆਖਿਆ ਸੀ, ਮੈਂ ਕਿਹਾ ਤੂੰ ਕਲਾ ਨਾ ਪਾਈ, ਅਸੀਂ ਤੇ ਆਪੋ ਆਪਣੀ ਘਰੀ ਚੱਲ ਜਾਣਾ ਵਾ, ਤੇ ਫਸ ਤੇ ਵਿਚਾਰਾ ਗੋਪੀ ਵੀਰ ਗਿਆ ਵਾ।
ਹੋ ਪੁੱਤ, ਕਲਾ ਦੀ ਕਿਹੜੀ ਗੱਲ ਵਾ, ਜਦੋਂ ਪੁੱਤ ਨੇ ਪੈਸੇ ਪਾਏ ਆ, ਉਹਨੇ ਕਿਉਂ ਨਹੀਂ ਦਿੱਤੇ?
ਵੀਰ ਕੱਲ ਵੀ ਆਇਆ ਸੀ, ਵੀਰ ਵੱਡੇ ਲਾਗੇ ਗੱਲਾਂ ਬਾਤਾਂ ਕਰਦਾ ਸੀ, ਕਹਿੰਦਾ ਆਪਣੇ ਪੈਸੇ ਲੈ ਕੇ ਜਾਈਂ। ਤੇ ਮੈਂ ਮੰਮੀ ਕਹਿ ਤਾ, ਮੈਂ ਕਿਹਾ ਵੀਰ ਤੂੰ ਪੈਸੇ ਲੈ ਕੇ ਆਈ ਤੇ ਨਾਲੇ ਸੋਨੀ ਭਾਬੀ ਨੂੰ ਵੀ ਨਾਲ ਲਿਆਈ, ਭੈਣ ਭਰਾ ਤੇ ਮੇਰੇ ਹੀ ਆ, ਦੁੱਖ ਤੇ ਮੈਨੂੰ ਹੀ ਆਉਣਾ ਘਰ ਚ ਕਲਾ ਹੋਊ ਤੇ ਹੈਂ।
ਹਾਂ ਹਾਂ, ਸੋਨੀ ਸੋਨੀ ਬੜੀ ਮਾੜੀ ਚੀਜ਼ ਈ ਉਹ।
ਉਹੀ ਮੈਂ ਮਿਲਣ ਵਾਲੀ ਜੀ ਇਹ ਹੈਗੀ।
ਹਾਂ, ਜਨਾਨੀ ਨੀ ਮਿਲਣ ਵਾਲੀ।
ਮੈਂ ਕਹਿ ਤਾ ਵਾ, ਮੈਂ ਕਿਹਾ ਦੋਵੇਂ ਜੇ ਮੇਰੀ ਸੱਸ ਮਾਂ ਨੂੰ ਵੀ ਪਤਾ ਲੱਗੂਗਾ ਵੀ ਇਹਦਾ ਵੀ ਕੋਈ ਪਿੱਛੇ ਆਉਣ ਵਾਲਾ ਹੈਗਾ ਵਾ।
ਹਾਏ, ਆਪਣੇ ਕਿੱਦਾਂ ਵਰਤਦੀਆਂ ਵਾ?
ਉਹ ਕਿਤੇ ਮਾਂ ਨੂੰ ਦਿੱਤੇ ਸੀ ਪੈਸੇ ਜਿਹੜੇ ਮੈਨੂੰ ਦੇਣੇ ਸੀ, ਉਹ ਕਿਤੇ ਉਧਰ ਕਰਜ਼ਾਂ ਪੂਰੀਆਂ ਕੀਤੀਆਂ।
ਹੈਂ? ਓ ਹਾਏ,
ਆਹੋ, ਤੇ ਭਾਬੀ ਵਿਚਾਰੀ ਇਹਨਾਂ ਨੂੰ ਵੀ ਪਾਏ ਪੈਸੇ, ਉਹ ਵੀ ਨੀ ਦਿੱਤੇ ਮੱਝ ਲਿਆਉਣ ਨੂੰ ਵੀਰ ਨੇ, ਉਹ ਵੀ ਘੁੱਟ ਗਈ।
ਉਹ ਵੀ ਘੁੱਟ ਗਈ।
ਏਦਾਂ ਦੇ ਕੰਮ ਤੇ ਇਹਦੇ ਆ।
ਤੇ ਵੀਰ ਮੈਨੂੰ ਕਹਿਣ ਡਿਆ ਸੀ, ਪੁੱਤ ਟੈਨਸ਼ਨ ਨਾ ਲਈ, ਤੇ ਮੈਂ ਤੇ ਅੱਜ ਚੱਲ ਜਾਣਾ ਸੀ। ਆ ਸ਼ੁਕਰ ਆ ਮੰਮੀ ਤੂੰ ਆ ਗਈ ਆ ਤੇ ਤੈਨੂੰ ਮਿਲ ਹੋ ਗਿਆ। ਹੁਣ ਮੈਂ ਚੱਲ ਜਾਣਾ ਸਵੇਰੇ।
ਹਾਂ, ਟੈਨਸ਼ਨ ਆਉਂਦੀ ਆ, ਆਉਂਦੀ ਕਿਉਂ ਨਹੀਂ ਟੈਨਸ਼ਨ?
ਆਹੋ, ਜੋਬਨ ਨੇ ਕਹਿਣਾ ਵਾ ਵੀ ਇੱਕ ਦੋ ਦਿਨ ਦਾ ਕਹਿ ਕੇ ਤੇ ਹੁਣ ਤੂੰ ਇੰਨੇ ਦਿਨ ਰਹਿ ਆਈ ਆ, ਫਿਰ ਪੜ੍ਹਾਈ ਵੀ ਖਰਾਬ ਹੁੰਦੀ ਗੌਰਵ ਦੀ।
ਉਹਦਾ ਗੋਪੀ ਨੇ ਨੇਰੀਆਂ ਤੇ ਦੀਆਂ ਲਿਆਉਣੀਆਂ।
ਹਾਏ ਨੇਲੀਆਂ ਤੇ ਲਿਆਂਦੀਆਂ ਵਾ, ਪਰ ਨਹੀਂ ਮੰਮੀ ਕਲਾ ਵੀ ਚੰਗੀ ਥੋੜੀ ਘਰ। ਵੀ ਨੇਰੀਆਂ ਤੇ ਵੀਰ ਜੀ ਨੇ ਲਿਆਉਣੀਆਂ ਜਿਹੜੀਆਂ ਲਿਆਉਣੀਆਂ ਗੋਪੀ ਵੀਰ ਨੇ। ਇੱਥੇ ਤੇ ਉਹ ਜਿਹੜੀ ਬੋਲ ਕੇ ਗਈ ਮੇਰੀ, ਉਹ ਕੁੱਤੇ ਖਾਣੀ ਕਰਕੇ ਗਈ ਆ, ਤੂੰ ਇਹ ਗੋਪੀ ਨੂੰ ਚੁੱਕ ਚੁਕਾ ਕੇ ਘਾਲਤਾ। ਏਦਾਂ ਦੀਆਂ ਭੈਣਾਂ ਹੁੰਦੀਆਂ ਵਾ, ਕਲਾਂ ਪਾਉਂਦੀਆਂ ਨੀ, ਤੂੰ ਜਰ ਤੇ ਲੈਂਦੀ ਉਹ, ਉਹਨੇ ਤੇ ਚਾਹ ਨਹੀਂ ਪੀਤੀ, ਪਤਾ ਨਹੀਂ ਕਿੱਥੇ ਚੜੀ ਕਿੱਥੇ ਉਤਰੀ। ਤੇ ਭਾਬੀ ਨੇ ਤੇ ਮਹਾਂ ਚੁੱਪ ਕਰਾਈ। ਅਜੇ ਤੇ ਮੈਂ ਭਾਬੀ ਲੈ ਕੇ ਚੱਲੀ ਹਾਂ ਉਧਰ।
ਪੁੱਤ ਇਹ ਮਾਪਿਆਂ ਦੀ ਹੁੰਦੀ ਹਦਾਇਤ, ਉਹ ਮਾਂ ਨੇ ਸਿਖਾਈ ਆ।
ਉਹੀ ਤੇ ਗੱਲ ਆ ਫਿਰ।
ਹਾਂ,
ਤੇ ਫਿਰ ਮੈਂ ਚੱਲ ਗਈ ਇਧਰੋਂ, ਮੈਂ ਕਿਹਾ ਮੈਂ ਜਾਵਾਂ ਤੇ ਸਹੀ, ਕਿਤੇ ਜ਼ਿਆਦੀ ਨਾ ਲੜਾਈ ਹੋ ਜੇ।
ਸਾਡੇ ਪੈਸੇ ਗੋਪੀ ਨੇ ਉਦੋਂ ਪਾਤੇ, ਮੱਝ ਖਰੀਦਣੀ ਤੇ ਪਾਏ ਨਹੀਂ, ਦਿੱਤੇ ਹੀ ਨਹੀਂ।
ਆਹੋ, ਦਿੱਤੇ ਨਹੀਂ, ਘਰੇ ਹੀ ਵਰਤ ਲਏ। ਪਤਾ ਨਹੀਂ ਇੰਨਾ ਖਰਚਾ ਕਾਹਦਾ ਵੀ। ਹੁਣ ਭਾਬੀ ਪ੍ਰੀਤ ਦਾ ਤੇ ਹੈਗਾ ਵਾ ਆਪਣਾ ਮੁੰਡਾ ਵੀ ਹੈ, ਉਹ ਤੇ ਚੱਲ ਮੇਰੇ ਕੋਲ ਹੈਂ ਪਿੱਛਾ ਜਿਹੜੀਆਂ ਪਿੱਛਾ ਪਾਲਦੀਆਂ ਉਹ ਨਹੀਂ ਘਰ ਕਦੀ ਵਸਾ ਸਕਦੀਆਂ।
ਖਰਚਾ ਖੁਰਚਾ ਕਾਹਦਾ ਵਾ, ਉੱਥੇ ਹੀ ਦਿੰਦੀ ਆ, ਪਿੱਛਾ ਪਾਲਦੀ ਆ। ਨਾ ਉਹਨੇ ਆਪਣਾ ਬਣਾਉਣਾ ਤੇ ਨਾ ਕਿਸੇ ਦੇ ਮੋੜਨੇ ਆ।
ਉਹ ਫਿਰ ਮੈਂ ਤੇ ਕਹਿਤਾ, ਮੈਂ ਕਿਹਾ ਵੀਰਾ ਆਵੇ ਰਹਿਣ ਦੇ ਮੇਰੇ ਪੈਸੇ, ਮੈਂ ਆਪੇ ਦੇ ਦੂੰ ਜੋਬਨ ਨੂੰ, ਮੈਂ ਬਹਾਨਾ ਲਾ ਦੂੰ ਕੋਈ, ਜਿੱਦਾਂ ਹੀ ਪੂਰੇ ਕਰਕੇ ਦੇ ਦੂੰ, ਪਰ ਤੁਸੀਂ ਆਪਣੇ ਘਰ ਲੜਾਈ ਨਾ ਪਾਇਓ।
ਹਾਂ, ਕਲਾ ਨਹੀਂ ਪਾਉਂਦੀ, ਟਾਲਦੀ ਆ ਕਿ
ਚਪੇੜ ਮਾਰਤੀ ਸੀ ਕਿ ਵੀਰ ਨੇ ਚਪੇੜ ਮਾਰਤੀ ਸੀ ਗੋਪੀ ਵੀਰ ਨੇ ਸੋਨੀ ਦੇ, ਜਦੋਂ ਮੈਨੂੰ ਆਂਦੀ ਆਪਣੀ ਭੈਣ ਦੀ ਲੁਤਰੀ ਬੰਦ ਕਰਾ ਲਾ। ਤੇ ਬੜੀ ਸੱਚੀ ਮੈਨੂੰ ਟੈਨਸ਼ਨ ਪਈ ਵੀ ਮੈਂ ਕਾਹਨੂੰ ਆਈ, ਅਬਲ ਤੇ ਮੈਂ ਰਹਿਣ ਆਉਂਦੀ ਨਹੀਂ ਆਉਂਦੀ, ਜੇ ਆਈ ਆਈ ਆ ਤੇ ਇਹਨਾਂ ਨੇ ਆਪਣਾ ਹੀ ਗੱਲ ਸੇੜ ਲਈ।
ਕਿਉਂ ਆਉਣਾ ਕਿਉਂ ਨਹੀਂ ਆਪਣੇ ਘਰ ਆਉਣਾ ਨੀ ਗਾ ਇੱਥੇ ਪੇਕਿਆਂ ਦਾ ਘਰ।
ਹਾਂ, ਮੈਂ ਤੇ ਗੌਰਵ ਨੂੰ ਲੈ ਕੇ ਆਈ ਆ, ਉਹ ਤੇ ਉਦੋਂ ਦਾ ਯਾਦ ਕਰਨ ਡਿਆ ਦਾਦੀ।
ਕੀ ਹਾਲ ਆ ਗੋਰੇ ਦਾ?
ਠੀਕ ਆ ਗੌਰਵ ਦਾ, ਠੀਕ ਆ।
ਚਲੋ ਵਧੀਆ, ਪੈ ਜਾਣਾ ਹੈ।
ਪੈ ਜਾਣਾ ਸੀ ਅਜੇ ਤੇ ਮੈਂ ਭਾਬੀ ਜੀ ਨੂੰ ਨਹੀਂ ਖੜਿਆ ਨਾਲ।
ਹਾਂ, ਜੋਬਨ, ਹਾਂ ਜੋਬਨ ਆ ਗਈ।
ਲੈ ਜੋਬਨ ਨਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਸੁਣਾ ਰਾਜੀ ਜੋਬਨ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਹੋਰ ਮੰਮੀ ਦਾ ਕਿੱਦਾਂ, ਠੀਕ ਠਾਕ ਆ?
ਹਾਂ ਠੀਕ ਠਾਕ, ਤੁਸੀਂ ਸੁਣਾਓ?
ਸਤਿ ਸ੍ਰੀ ਅਕਾਲ ਜੋਬਨ, ਅੰਦਰ ਹੀ ਆ
ਹੋਰ ਪਰਿਵਾਰ
ਸਤਿ ਸ਼੍ਰੀ ਅਕਾਲ।
ਜਾਓ।
ਸਭ ਹੋਰ?
ਕੋਈ ਨਹੀਂ, ਮਾਤਾ ਲਾਗੇ ਬਹਿ ਲੈਣ ਦੇ ਘੜੀ।
ਹਾਂ ਨਹੀਂ, ਮੰਮੀ ਵੀ ਹੁਣੇ ਆਏ ਆ।
ਅੱਛਾ,
ਹਾਂ,
ਹਾਂ, ਮਾਮਾ ਜੀ ਹੁਣਾਂ ਗਏ ਸੀ ਉਦੋਂ ਦੇ, ਮੰਮੀ ਤੇ ਮੈਨੂੰ ਮਿਲੇ ਨਹੀਂ ਆ।
ਹੋਰ ਸਭ ਠੀਕ?
ਹੋਰ ਪਰਿਵਾਰ ਸਾਰਾ ਠੀਕ ਵਾ?
ਤੁਸੀਂ ਆਪਣੀ ਸਿਹਤਾਂ ਨਾਲੋਂ ਠੀਕ ਠਾਕ ਜੇ?
ਸਿੱਧਾ ਏਦਾਂ ਹੀ ਆ ਕਿ ਹੁਣ ਸਿੱਧਾ ਕਿਹੜੀਆਂ ਬਣਨੀਆਂ।
ਵੀਰ ਹੋਣੀ ਠੀਕ ਠਾਕ ਸਭ?
ਹਾਂ ਠੀਕ ਆ।
ਤੂੰ ਤਾਂ ਜੀ ਲਾ ਕੇ ਬਹਿ ਗਈ।
ਹੋ ਜੀਜੂ ਮੈਂ ਕਾਹਦਾ ਲਾਉਣਾ ਸੀ, ਮੰਮੀ ਨਹੀਂ ਸੀ ਇੱਥੇ। ਮੰਮੀ ਮੈਂ ਜਿੱਦਣ ਦੀ ਆਈ ਉਦੋਂ ਮਾਮਾ ਜੀ ਹੁਣਾਂ ਕੋਲ ਸੀ, ਤੇ ਭਾਬੀ ਕਹਿੰਦੀ ਮੇਰਾ ਵੀ ਕੱਲੀ ਦਾ ਜੀ ਨਹੀਂ ਲੱਗਦਾ, ਤੇ ਗੌਰਵ ਆਇਆ ਵਾਵਾ ਰੌਣਕਾਂ ਰਹਿ ਲਾ, ਮੈਂ ਤੇ ਕੱਲ ਦੀ ਆ ਜਾਣਾ ਸੀ।
ਚਲੋ ਚਲੋ ਵਧੀਆ ਹੈ, ਮੈਨੂੰ ਵੀ ਮਿਲ ਲਿਆ ਨੇ।
ਮੈਂ ਵੀ ਮੰਮੀ ਸ਼ਹਿਰ ਨੂੰ ਆਇਆ ਸੀ। ਚੱਲ ਕੋਈ ਨਹੀਂ, ਮੈਂ ਵੀ ਸ਼ਹਿਰ ਨੂੰ ਆਇਆ ਸੀ ਤੇ ਮੈਂ ਚੱਲ ਲੈ ਜਾਂਦਾ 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 ਇਹਨੂੰ।
ਚਲ ਆਜੋ
ਚਲੋ ਅੰਦਰ ਮੈਂ ਆਉਣੀ ਹੌਲੀ ਹੌਲੀ।
ਆਜੋ ਆਜੋ ਮੰਮੀ, ਆਜੋ। ਭਾਬੀ ਜੀ ਦੇਖੋ ਕੌਣ ਆਏ।
ਲੈ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ?
ਠੀਕ ਠਾਕ ਸਭ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ।
ਚਲੋ ਬਾਹੋ ਤੁਸੀਂ, ਮੈਂ ਚਾਹ ਬਣਾ ਲੈਣੀ ਆ।
ਬਹਿ ਜਾਓ।
ਹੈਂ, ਨਾਲੇ ਮੰਮੀ ਵੀ ਆ ਗਏ ਆ।
ਠੀਕ ਆ। ਹਾਂ ਮੈਂ ਚਾਹ ਰੱਖੀ ਉੱਤੇ, ਦੁੱਧ ਹੀ ਪਾਉਣ ਵਾਲਾ ਪਾ ਲਿਆ।
ਰੱਖੀ ਆ?
ਹੋਰ ਸੁਣਾਓ ਮਾਸੀ ਜੀ ਠੀਕ ਆ?
ਹਾਂ ਸਭ ਚੜ੍ਹਦੀ ਕਲਾ, ਤੁਸੀਂ ਸੁਣਾਓ ਘਰ ਪਰਿਵਾਰ ਠੀਕ ਹੈ?
ਤੇ ਰਾਜਵੀਰ ਨੂੰ ਵੀ ਲਈ ਆਉਂਦੇ।
ਮੈਂ ਤਾਂ ਅੱਗੇ ਗਿਆ ਸ਼ਹਿਰ, ਰਾਜਵੀਰ ਤੇ ਘਰੇ ਸੀ ਤੇ ਮੈਂ ਕਿਹਾ ਦੋ ਤਿੰਨ ਦਿਨ ਹੋ ਗਏ ਆਈ ਨੂੰ ਮੈਡਮ ਨੂੰ, ਤੇ ਲੈ ਜਾਂਦੇ ਆ, ਇਹਦੇ ਜੀ ਲਾ ਕੇ ਬਹਿ ਗਈ ਇੱਥੇ।
ਅੱਛਾ ਅੱਛਾ। ਦੀਦੀ ਤੇ ਕੱਲ ਹੀ ਕਾਹਲੇ ਪਏ ਸੀ ਵੀ ਮੈਂ ਇੰਨੇ ਦਿਨ ਕਦੀ ਨਹੀਂ ਆਈ। ਉਹ ਨਾ ਮੰਮੀ ਗਏ ਸੀ ਨਾਨਕੇ ਉਹ ਹੁਣੇ ਤੁਹਾਡੇ ਗਾੜੀ ਗਾੜੀ ਆਏ, ਅਜੇ ਤੇ ਚਾਹ ਵੀ ਨਹੀਂ ਪੀਤੀ ਉਹਨਾਂ।
ਮੰਮੀ ਆ ਗਈ ਆ, ਮਿਲ ਹਾਂ, ਹਾਂ।
ਤੇ ਮੈਂ ਹੀ ਕਹਿ ਦਿੱਤਾ, ਮੈਂ ਕਿਹਾ ਮੇਰਾ ਵੀ ਜੀ ਲੱਗਾ, ਨਾਲੇ ਗੌਰਵ ਆਇਆ ਵਾ, ਛੁੱਟੀਆਂ ਵਾ ਇੱਕ ਦੋ, ਫਿਰ ਐਡਮਿਸ਼ਨ ਕਰਾਤੀ ਤੇ ਫਿਰ ਨਹੀਂ ਇੱਕੋ ਰਿਹਾ ਜਾਣਾ। ਮੈਂ ਚੱਲ ਰਹਿ ਲਾ 2 ਦਿਨ।
ਸਾਡਾ ਵੀ ਨਹੀਂ ਜੀ ਲੱਗਦਾ, ਗੌਰਵ ਨੂੰ ਭੇਜ ਦਿਓ ਹੁਣ।
ਆਹੋ, ਇਹ ਤੇ ਹੈ ਹੀ ਆ। ਇਹ ਤੇ ਤੁਹਾਡਾ ਬੜਾ ਵੱਡਾ ਪਰਉਪਕਾਰ ਆ ਭਾਜੀ, ਵੀ ਜਿਹੜਾ ਮੇਰੇ ਪੁੱਤ ਦਾ ਤੁਸੀਂ ਇੰਨਾ ਸੋਚਿਆ, ਨਹੀਂ ਤੇ ਇਹਨੇ ਵਿਚਾਰੇ ਨੇ ਰਹਿ ਜਾਣਾ ਸੀ ਇੱਥੇ ਨਾਰਮਲ ਸਕੂਲਾਂ 'ਚ ਹੀ ਪੜ੍ਹਾਈ ਕਰਨ ਜੋਗੇ।
ਇਹੋ ਜਿਹੀ ਗੱਲ ਕਦੀ ਨਹੀਂ ਸੋਚਣੀ ਭਾਬੀ ਜੀ, ਠੀਕ ਆ? ਜੇ ਸਾਨੂੰ ਰੱਬ ਨੇ ਦਿੱਤਾ ਨਾ, ਮਾਲਕ ਹਰੇਕ ਨੂੰ ਦਵੇ, ਠੀਕ ਆ?
ਹਾਂਜੀ।
ਤੇ ਕੋਈ ਗੱਲ ਨਹੀਂ, ਗੌਰਵ ਵਧੀਆ ਪੜ੍ਹਨ ਡਿਆ ਵਾ ਤੇ ਆਇਆ 2 ਦਿਨ ਰਹਿਣ, ਕੋਈ ਗੱਲ ਨਹੀਂ।
ਦਿੱਤਾ ਤੇ ਚਲੋ ਸਾਰਿਆਂ ਨੂੰ ਰੱਬ ਨੇ ਬਥੇਰਾ ਵਾ, ਪਰ ਦਿਲ ਵੀ ਕਿਸੇ ਕਿਸੇ ਦਾ ਹੁੰਦਾ ਵਾ। ਪਰ ਜਿੱਡਾ ਵੱਡਾ ਦਵਿੰਦਰ ਦੀਦੀ ਨੇ ਕਦਮ ਚੁੱਕਿਆ ਨਾ, ਬਗਾਨੇ ਬੱਚੇ ਨੂੰ ਨਾਲ ਤਿਆਰ ਕਰਨਾ, ਭੇਜਣਾ, ਚਲੋ ਖਰਚੇ ਦੀ ਵੀ ਗੱਲ ਇੱਕ ਪਾਸੇ ਆ, ਖੇਚਲ ਹੀ ਨਹੀਂ ਹੁੰਦੀ ਇੰਨੀ।
ਉਹ ਨਹੀਂ, ਕੋਈ ਗੱਲ ਨਹੀਂ।
ਜ਼ਿੰਮੇਵਾਰੀਆਂ ਚੁੱਕਣੀਆਂ ਬਹੁਤ ਔਖੀਆਂ, ਕਹਿਣਾ ਬੜਾ ਸੌਖਾ ਵਾ।
ਅਜੇ ਨਾ ਸਾਡੀ ਮਾਤਾ ਦਾ ਸੁਭਾਅ ਹੋਰ ਆ, ਫਿਰ ਵੀ ਮੈਂ ਸਮਝਾ ਲੈਣਾ ਉਹਨੂੰ ਵੀ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਮੈਂ ਤੇ ਆਪ ਇਹਨੂੰ ਕਹਿੰਦੀ ਹੁੰਨੀ ਆ ਵੀ ਉਹ ਵੀ ਤੁਹਾਡੇ ਸਿਰ ਤੇ ਆ। ਅਜੇ ਡੈਡੀ ਹੁੰਦੇ ਨਾ ਤੇ ਤੁਹਾਡਾ ਕਿਸੇ ਗੱਲ ਦਾ ਗੁੱਸਾ ਕਰਨਾ ਬਣਦਾ ਸੀ। ਜਦੋਂ ਹੁਣ ਉਹ ਤੁਹਾਡੇ ਸਿਰ ਤੇ, ਤੁਸੀਂ ਉਹਦੀ ਦੇਖਭਾਲ ਕਰਨੀ ਆ ਤੇ ਤੁਸੀਂ ਤੇ ਉਹਦੀ ਕਿਸੇ ਗੱਲ ਦਾ ਗੁੱਸਾ ਵੀ ਨਹੀਂ ਕਰ ਸਕਦੇ।
ਨਹੀਂ, ਮੈਨੂੰ ਗੁੱਸਾ ਨਹੀਂ ਆਉਂਦਾ, ਮੇਰੇ ਨਾਲ ਹੱਥ ਵਟਾਉਂਦਾ, ਰਾਜਵੀਰ ਤੋਂ ਵੱਧ ਉਹ ਕੰਮ ਕਰਦਾ ਮੇਰੇ ਨਾਲ।
ਇੱਥੇ ਮੈਂ ਵੇਖਣ ਡਈ ਵੀ ਹੁਣ, ਇੱਥੇ ਮੈਂ ਵੇਖਣ ਡਈ ਵੀ ਹੁਣ ਵੀ ਵੇਖ ਲੈ, ਪਾਪਾ ਉਹਦੇ ਪੱਠੇ ਲੈਣ ਗਏ ਨਾ ਤੇ ਮੈਂ ਪਿੱਛੇ ਪਿੱਛੇ ਲੱਗੇ ਰਹਿਣਾ। ਇੰਨਾ ਨਹੀਂ ਵੀ ਮੈਂ ਟੀਵੀ ਵੇਖ ਲਾਂ, ਮੈਂ ਫੋਨ ਫੜ ਲਾਂ, ਉਹਦੇ ਕੰਮ ਦੇ ਵਿੱਚ ਰੁਚੀ ਜ਼ਿਆਦੀ ਆ।
ਨਹੀਂ, ਉਹਨੇ ਮੇਰੇ ਨਾਲ ਹੀ ਤੁਰਨਾ, ਪਹਿਲਾਂ ਫੜਨੀ ਦਾਤੀ, ਪਹਿਲਾਂ ਫੜਨੀ, ਚੱਲੀਏ ਜੀ, ਪੱਠੇ ਲੈ ਆਈਏ।
ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਮੁੰਡੇ ਨੂੰ ਨਾ ਤੇ ਪੜ੍ਹਾਈ ਦੇ ਨਾਲ ਨਾਲ ਕੰਮ 'ਚ ਵੀ ਚੰਡਿਆ ਵਾ। ਨਿਆਣੇ ਨੂੰ ਕੰਮ ਦੀ ਬੂਝਾ ਪਾਉਣੀ ਚਾਹੀਦੀ ਆ, ਨਹੀਂ ਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕੰਮ ਕਿੱਦਾਂ ਹੁੰਦੇ ਆ ਤੇ ਜ਼ਿੰਮੇਵਾਰੀਆਂ ਕਿੱਦਾਂ ਸਾਂਭਣੀਆਂ ਵਾ।
ਦੋਵੇਂ ਐ ਰਲ ਗਏ ਆ ਜਿੱਦਾਂ ਭਰਾ ਨਹੀਂ ਹੁੰਦੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕੌਣ ਆ ਕੌਣ ਨਹੀਂ ਆ, ਨਿੱਕੇ ਹੁੰਦੇ ਲੈ ਗਏ ਨਾ।
ਛੋਟੇ ਹੁੰਦਿਆਂ ਤੋਂ ਉਹਦਾ ਬਚਪਨ ਇਕੱਠਾ ਉਹਨਾਂ ਦਾ ਬੀਤਿਆ ਨਾ, ਤੇ ਉਹਨਾਂ ਦਾ ਪਿਆਰ ਵੀ ਬੜਾ ਪੈਣਾ ਜੇ।
ਉਹ ਕਈ ਵਾਰ ਜੇ ਉਹਨੂੰ ਕਹੀਏ, ਦੂਜਾ ਨਾਲ ਤੁਰਦਾ ਉਸੇ ਵੇਲੇ ਵੀ ਮੈਂ ਵੀ ਨਾਲ ਹੀ ਜਾਣਾ। ਮੈਂ ਚਲੋ ਫੇਰ ਤੁਰੋ।
ਅੱਛਾ।
ਚਲੋ, ਅਜੇ ਹੈਗਾ ਭਈਆ ਕੇ ਰੱਖਿਆ ਵਾ, ਉਹ ਕੰਮ ਸਾਂਭੀ ਜਾਂਦਾ ਫਿਰ ਵੀ। ਮੈਂ ਚੱਲ ਸ਼ਹਿਰ ਨੂੰ ਗਿਆ, ਮੈਂ ਕਿਹਾ ਜੀ ਲਾ ਕੇ ਬਹਿ ਗਏ, ਚਲੋ ਲੈ ਜਾਂਦਾ ਇਹਨਾਂ ਨੂੰ, ਜੇ ਜਾਣਾ ਉਹ ਤੇ ਮਰਜ਼ੀ ਇਹਦੀ।
ਤੁਹਾਡੇ ਗਾੜੀ ਗਾੜੀ ਅਜੇ ਕਾਹਲੀ ਪਈ ਸੀ ਵੀ ਮੈਂ ਚੱਲ ਜਾਣਾ ਵਾ।
ਨਹੀਂ, ਇਹਦਾ
ਚੱਲ ਸਵੇਰੇ ਚੱਲ ਜੀਂ। ਦਵਿੰਦਰ, ਤੂੰ ਪੀ ਲੈ ਚਾਹ, ਮੈਂ ਅੰਦਰ ਪੀ ਲੈਣੀ, ਨਾਲ ਮੈਂ ਸਬਜ਼ੀ ਤੇ ਰੱਖੀ ਵੇਖ ਲੈਣੀ ਲਾਗੇ।
ਤੇ ਮੰਮੀ ਨੂੰ ਮੈਂ ਚਾਹ ਦੇ ਆਈ ਭਾਬੀ ਜੀ।
ਅੱਛਾ, ਚੱਲ ਵਧੀਆ ਕੀਤਾ।
ਤੇ ਰੋਟੀ ਨਾ ਬਣਾਇਓ, ਕੱਪੜੇ ਪਾਏ ਤੂੰ, ਚੱਲ ਜਾਣਾ ਸੀ ਏਦਾਂ ਹੀ।
ਰੋਟੀ ਸਪੈਸ਼ਲ ਨਹੀਂ ਬਣ ਡਈ, ਜੇ ਚੱਲ ਵੀ ਜਾਣਾ ਤਾਂ ਖਾ ਕੇ ਜਾਓਗੇ।
ਨਹੀਂ, ਨਹੀਂ।
ਪਹਿਲੀ ਗੱਲ ਤੇ ਐਸ ਵੇਲੇ ਅਸੀਂ ਜਾਣ ਨਹੀਂ ਦੇਣਾ, ਸਵੇਰੇ ਜਾਓਗੇ ਦੋਵੇਂ।
ਨਹੀਂ, ਨਹੀਂ।
ਨਹੀਂ, ਮੇਰੀ ਜੋਬਨ ਗੱਲ ਸੁਣੋ, ਤੇ ਰਾਜਵੀਰ ਦਾ ਕਿੱਦਾਂ ਵਾ? ਆਂਦਾ ਨਾ ਮੰਮੀ ਨੇ ਜੀ ਲਾ ਲਿਆ ਉੱਥੇ।
ਤੁਸੀਂ ਲਾ ਕੇ ਬੈਠੇ ਹੋ, ਲੱਗਾ ਹੀ ਆ।
ਮੈਂ ਤੇ ਭਾਬੀ ਜੀ ਦਾ ਕਰਕੇ ਰਹੀ ਹਾਂ, ਫਿਰ ਕੱਲਿਆਂ ਦਾ ਜੀ ਨਹੀਂ ਲੱਗਦਾ, ਆਂਦੇ ਗੌਰਵ ਨਾਲ ਰੌਣਕ ਬੜੀ ਲੱਗੀ ਆ। ਦੇ ਜੋਬਨ, ਗੋਪੀ ਵੀਰ ਵੀ ਆਇਆ ਵਾ।
ਆਇਆ ਵਾ?
ਆਹੋ।
ਕਦੋਂ ਦਾ?
ਉਹ ਮਤਲਬ ਜਿੱਦਣ ਮੈਂ ਆਈ ਉਦਣ ਸ਼ਾਮਾਂ ਨੂੰ ਆ ਗਏ ਸੀ।
ਅੱਛਾ।
ਮੈਨੂੰ ਕਹਿੰਦਾ ਸੀ ਪੈਸੇ ਲੈ ਜਾ, ਤੇ ਮੈਂ ਕਿਹਾ ਨਾ ਨਾ, ਮੈਂ ਨਹੀਂ ਖੜਨੇ। ਮੈਂ ਕਿਹਾ ਪਿਛਲੀ ਵਾਰ ਵੀ ਹੋ ਕੇ ਮਤਲਬ ਇੱਥੋਂ ਚੱਲ ਗਏ ਤੇ ਘਰ ਗਏ ਤੇ ਮੰਮੀ ਗੱਲਾਂ ਕਰਦੇ ਸੀ ਪਤਾ। ਮੈਂ ਕਿਹਾ ਨਾਲੇ ਭਾਬੀ ਨੂੰ ਲੈ ਜਾਇਓ, ਨਾਲੇ ਆਪ ਆਇਓ ਤੇ ਨਾਲੇ ਪੈਸੇ ਦੇ ਆਇਓ, ਹਨਾ। ਮੈਂ ਤਾਂ ਆਖਿਆ ਰਾਤ ਰਿਹੋ, ਆਂਹਦਾ ਦਿਨੇ ਦਿਨੇ ਆਵਾਂਗੇ ਜ਼ਰੂਰ। ਹੈਗੀ ਛੁੱਟੀ ਮਹੀਨੇ ਕੁ ਦੀ।
ਚੱਲ ਤੂੰ ਹੁਣ ਕੀ ਕਰਨਾ, ਜਾਣਾ ਕਿ ਰਹਿਣਾ?
ਨਹੀਂ, ਚੱਲਾਂਗੇ, ਕੋਈ ਗੱਲ ਨਹੀਂ ਆ।
ਤੇ ਕੋਈ ਨਹੀਂ, ਉਹਨੇ ਆਪੇ ਆ ਜਾਣਾ, ਪੈਸੇ ਆਪੇ ਘਰੇ ਦੇ ਆਉਣਗੇ।
ਆਹ ਤੇ ਲੈ ਲਓ, ਮੱਝ ਸੂਈ ਸੀ ਨਾ।
ਅੱਛਾ।
ਤੇ ਉਹ ਕਿੱਲ ਬਣਾਏ ਮੰਮੀ ਹੁਣਾਂ ਨੇ।
ਨਾ ਕੋਈ ਨਹੀਂ।
ਆਹੋ।
ਬਸ ਠੀਕ ਹੈ, ਚਾਹ ਹੀ ਪੀਣੀ ਮੈਂ।
ਮੰਮੀ ਤੇ ਨਹੀਂ ਬੋਲਦੇ ਕੋਈ?
ਮੰਮੀ ਬੋਲਣਾ ਹੀ ਆ, ਤੂੰ ਕਿੰਨੇ ਦਿਨ ਹੋ ਗਏ, 2-3 ਦਿਨ ਹੋ ਗਏ ਆਈ ਨੂੰ। ਉੱਤੋਂ ਜਦੋਂ ਤੂੰ ਆਈ ਸੀ, ਤੈਨੂੰ ਪਤਾ ਹੀ ਉਹਦਾ, ਉਹਨੇ ਮੂੰਹ ਵੱਟਿਆ ਸੀ, ਬੁੜ ਬੁੜ ਕਰਦੀ, ਮੈਂ ਫਿਰ ਚੁੱਪ ਹੀ ਕੀਤਾ ਰਿਹਾ।
ਤੇ ਕੀ ਹੋ ਗਿਆ, ਘਰਾਂ 'ਚ ਨਿੱਕੇ ਮੋਟੇ ਗੱਲਾਂ ਹੋ ਜਾਂਦੀਆਂ, ਮੈਂ ਕਿਹੜੀ ਕਦੀ ਰਹਿਣ ਆਈ ਆ।
ਨਹੀਂ, ਤੂੰ ਮੁੰਡੇ ਨੂੰ ਲੈ ਕੇ ਇੱਥੇ ਬੈਠੀ, ਐਡਮਿਸ਼ਨਾਂ ਹੋਣ ਡਈਆਂ, ਤੈਨੂੰ ਨਹੀਂ ਪਤਾ ਸਕੂਲੇ ਪੈਣੇ ਨਿਆਣੇ।
ਉਹ ਕੋਈ ਨਹੀਂ, ਕਰਵਾ ਲੈਣੀ ਆ। ਉਹ ਵੀ ਉਹਦਾ ਦੋਸਤ ਸੀ ਇੱਥੇ ਲਾਗੇ, ਸਾਰਾ ਦਿਨ ਉਹਦੇ ਨਾਲ ਉਹ ਨਹੀਂ ਹਟਦਾ। ਹੁਣ ਵੀ ਅਜੇ ਆਇਆ ਹੀ ਨਹੀਂ, ਹਾਲੇ ਦਾਦੀ ਨੂੰ ਵੀ ਨਹੀਂ ਮਿਲਿਆ।
ਤੇ ਸੋਨੀਆ ਦਾ ਕੀ ਹਾਲ ਆ, ਠੀਕ ਠਾਕ ਆ?
ਉਹ ਸੋਨੀਆ ਦਾ ਤੇ ਜੋਬਨ ਤੈਨੂੰ ਪਤਾ ਹੀ ਆ, ਬਸ ਉਹਦਾ ਤੇ ਉਹੀ ਸੁਭਾਅ ਰਹਿਣਾ ਵਾ, ਜਿੰਨਾ ਮਰਜ਼ੀ ਉਹਦੇ ਨਾਲ ਪਿਆਰ ਨਾਲ ਰਹਿ ਲਓ, ਪਰ ਉਹਨੂੰ ਨਹੀਂ ਰਹਿਣਾ ਆਉਂਦਾ। ਉਹ ਵੀਰ ਤੇ ਜਦੋਂ ਦਾ ਇੱਥੋਂ ਗਿਆ ਬਥੇਰੀ ਕਮਾਈ ਕਰਦਾ ਵਾ, ਤੇ ਉਹ ਤੇ ਪੈਸੇ ਪਾਉਂਦਾ ਰਿਹਾ ਵਾ, ਤੇ ਪਤਾ ਨਹੀਂ ਇਹਨੇ ਕੀ ਖਰਚਾ ਕਰਦੀ ਰਹੀ ਕੀ ਨਹੀਂ। ਵੀਰ ਨੇ ਇੰਨੀ ਗੱਲ ਆਖੀ ਵੀ ਦਵਿੰਦਰ ਦੇ ਪੈਸੇ ਦੇ ਦਿੱਤੇ ਆ, ਇਸੇ ਗੱਲੋਂ ਘਰ ਕਪੱਤ ਪਿਆ ਈ। ਤੁਹਾਨੂੰ ਤੇ ਮੈਂ ਗੱਲ ਕਰ ਹੀ ਲੈਣੀ ਆ, ਤੁਸੀਂ ਕਿਹੜੀ ਮੰਮੀ ਨਾਲ ਗੱਲ ਕਰਨੀ ਆ।
ਦਵਿੰਦਰ, ਮੇਰੀ ਗੱਲ ਸੁਣ, ਸਾਡੇ ਘਰ ਕਿਹੜੀ ਕਮੀ ਆ? ਜੇ ਪੈਸੇ ਲੇਟ ਵੀ ਹੋ ਜਾਣਗੇ ਤਾਂ ਵੀ ਕੋਈ ਨਹੀਂ, ਐਦਾਂ ਨਹੀਂ ਕਰੀਦਾ ਹੁੰਦਾ, ਤੇਰੀਆਂ ਭਰਜਾਈਆਂ ਵਾ।
ਉਹ ਜੋਬਨ, ਉਹ ਗੱਲ ਨਹੀਂ ਆ, ਮੈਂ ਤੇ ਕਦੀ ਮੰਗੇ ਵੀ ਨਹੀਂ ਆ। ਮੈਂ ਹੁਣ ਹੀ ਐਰਕਾਂ ਆਣ ਕੇ ਮੰਗੇ ਤੇ ਜਾਂ ਪਿਛਲੇ ਮਹੀਨੇ ਜਦੋਂ ਆਈ ਆ ਉਦੋਂ ਮੈਂ ਆਖਿਆ ਸੀ ਕਿ ਤੁਸੀਂ ਵੀ ਕਹਿੰਦੇ ਸੀ ਮੱਝ ਲੈਣੀ ਆ, ਚਲੋ ਫੇਰ ਵੀ ਹੁੰਦਾ ਹੀ ਆ।
ਉਹ ਕੋਈ ਨਹੀਂ, ਮੱਝ ਲਈ ਜਾਣੀ ਆ, ਮੱਝ ਸਾਡੇ ਕੋਲ ਪੈਸੇ ਹੈਗੇ, ਲੈ ਲੈਣੀ। ਪਰ ਇਹ ਕਿਸੇ ਨੂੰ ਇੰਨਾ ਤੰਗ ਨਹੀਂ ਕਰੀਦਾ ਹੁੰਦਾ, ਜੇ ਦਿੱਤੇ ਤੇ ਕੋਈ ਨਹੀਂ, ਆਪੇ ਦੇਣਗੇ ਹੀ, ਮੋੜਨਗੇ ਹੀ।
ਉਹ ਜੋਬਨ, ਮੈਂ ਕਿੱਥੇ ਤੰਗ ਕਰਦੀ ਆ, ਤੁਹਾਨੂੰ ਪਤਾ ਹੀ ਆ ਮੇਰੇ ਸੁਭਾਅ ਦਾ। ਮੈਂ ਤੇ ਕਦੀ ਉਹਨਾਂ ਨੂੰ ਪੈਸੇ ਦੇ ਲਾਂ, ਭਾਬੀ ਹੁਣਾਂ ਨੂੰ, ਤੇ ਕਦੀ ਉਹ ਨਹੀਂ ਸੋਚਿਆ। ਤੇ ਚਲੋ।
ਐਦਾਂ ਨਹੀਂ ਕਰੀਦਾ, ਵੇਖ, ਸੋਚਣਾ ਪੈਂਦਾ, ਠੀਕ ਆ, ਬੜਾ ਕੁਝ ਵੇਖਣਾ ਪੈਂਦਾ। ਮੈਂ ਤੇਰੀ ਮਦਦ ਕਰਦਾ ਨਾ ਪੂਰੀ, ਕੋਈ ਗੱਲ ਨਹੀਂ, ਪੈਸੇ ਆ 20,000, ਆਪੇ ਆ ਜਾਊਗਾ, ਨਹੀਂ ਵੀ ਆਊਗਾ ਕੋਈ ਗੱਲ ਨਹੀਂ। ਵੇਖ, ਉਹ 4 ਦਿਨ ਛੁੱਟੀ ਆ, ਰੌਣਕ ਮੇਲਾ ਉਹਨੇ ਘਰ ਵੇਖਣਾ, ਠੀਕ ਆ, ਤੇ ਤੂੰ ਪੁੱਛਣਾ ਨਹੀਂ ਪੈਸੇ ਉਹਨੂੰ, ਠੀਕ ਆ?
ਉਹ ਚਲੋ ਠੀਕ ਆ ਬਾਬਾ, ਨਹੀਂ ਪੁੱਛਦੀ।
ਹੁਣ ਤੂੰ ਜਾਣਾ ਮੇਰੇ ਨਾਲ ਕਿ ਜਾਂ ਰਹਿਣਾ?
ਹਾਏ, ਜਾਣਾ ਵਾ, ਰਹਿਣਾ ਕਿੱਥੇ ਆ, ਬਥੇਰਾ ਰਹਿ।
ਚੱਲ ਫਿਰ।
ਮੈਂ ਵੇਖਾਂ।
ਹਨੇਰਾ ਹੋਣ ਡਿਆ ਵਾ।
ਮੇਰੀ ਗੱਲ ਸੁਣੋ, ਰਹਿ ਲਓ ਹਾਂ ਅੱਜ, ਤੁਸੀਂ ਵੀ ਉਹੀ ਕਾਹਲੇ ਪੈ ਗਏ ਜੇ।
ਬਹੁਤੀ ਗੱਲ ਆ ਤੇ ਇਹਨੂੰ ਰਹਿਣ ਦੇ ਗੌਰਵ ਨੂੰ, ਇਹਨੂੰ ਮੈਂ ਬਾਅਦ ਚ ਲੈ ਜਾਊਂਗਾ। ਤੂੰ ਚੱਲ ਪਾ।
ਮੈਨੂੰ ਹਲੇ ਪੁੱਛ ਲੈਣ ਦਿਓ ਕੀ ਆਂਹਦੇ ਭਾਬੀ ਜੀ, ਉਹਨਾਂ ਨਹੀਂ ਜਾਣ ਦੇਣਾ। ਬਹੁਤ
ਵੇਖ ਲੈ, ਮਰਜ਼ੀ ਤੇਰੀ। ਉਹ ਬੱਲੇ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਹੋਰ ਸੁਣਾਓ?
ਚੜ੍ਹਦੀ ਕਲਾ ਬਸ, ਤੁਸੀਂ ਦੱਸੋ।
ਮੈਂ ਲੈਣ ਆਇਆ ਇਹਨਾਂ ਨੂੰ, ਦਵਿੰਦਰ ਨੂੰ ਤੇ ਗੌਰਵ ਨੂੰ।
ਅੱਛਾ, ਅੱਛਾ।
ਆਹੋ, 3-4 ਦਿਨ ਹੋ ਗਏ ਆਇਆਂ ਨੂੰ, ਤੇ ਮਾਤਾ ਦਾ ਵੀ ਜੀਅ ਨੀ ਲੱਗਣ ਡਿਆ, ਤੇ ਮੈਂ ਕਿਹਾ ਚੱਲ ਲੈ ਜਾਨਾ।
ਚੱਲ ਕੋਈ ਨਹੀਂ, ਹੋਰ ਰਹਿ ਜੂ ਇੱਕ ਦਿਨ ਦੋ ਦਿਨ ਤੇ ਕੀ ਹੁੰਦਾ।
ਨਹੀਂ, ਲੈ ਹੀ ਜਾਣਾ। ਹਾਂ। ਇਹ ਰਹਿ ਲੂ ਤੇ ਤੁਹਾਡਾ ਜੀਅ ਨਹੀਂ ਲੱਗਦਾ, ਰੱਖ ਲਓ ਇੱਕ ਅੱਧਾ ਦਿਨ।
ਤੂੰ ਵੀ ਰਹਿ ਜਾ ਰਾਤ ਯਾਰ।
ਨਹੀਂ, ਦਵਿੰਦਰ ਨੂੰ ਲੈ ਜਾਊਂਗਾ, ਮੰਮੀ ਦਾ ਫਿਰ ਔਖਾ ਹੋ ਜਾਂਦਾ, ਧਾਰਾਂ ਧੂਰਾਂ ਕੱਢਣ ਦਾ ਔਖਾ ਹੋ ਜਾਂਦਾ।
ਚਲੋ।
ਸਤਿ ਸ੍ਰੀ ਅਕਾਲ।
ਓ ਬੱਲੇ, ਕਿੱਦਾਂ ਮੇਰਾ ਪੁੱਤ ਦਾ?
ਠੀਕ ਹੈ।
ਲੱਗਾ ਜੀ?
ਹਾਂਜੀ।
ਕਿੱਥੋਂ ਆਇਆ ਵਾ? ਘੁੰਮਦਾ ਫਿਰਦਾ ਐਂ ਲੱਗਦਾ ਹੈ।
ਹਾਂਜੀ।
ਚਲੋ।
ਲੱਗਾ ਜਵਾਨ ਸਾਡਾ, ਬਣਾਉਂਦਾ ਪੱਠੇ ਪੁੱਠੇ ਨਾਲ ਕਿ ਨਹੀਂ?
ਜਵਾਨ ਦੀਆਂ ਤੇ ਕਿਆ ਬਾਤਾਂ, ਤੁਸੀਂ ਪੂਰਾ ਚੰਟ ਕੀਤਾ ਕਿ ਮੇਰੇ ਤੋਂ ਪਹਿਲਾਂ ਦਾਤੀ ਫੜ ਕੇ ਤੁਰ ਪੈਂਦਾ ਤੇ ਨਾਲੇ ਪੜ੍ਹਾਈ 'ਚ ਵੀ ਅੱਵਲ।
ਪੜ੍ਹਾਈ 'ਚ, ਦੂਜੀ ਗੱਲ ਮੈਂ ਅਜੇ ਕਹਿਣ ਤੋਂ ਬਗੈਰ ਹੀ ਤੁਰਦਾ ਤੇ ਪਹਿਲਾਂ ਤੁਰ ਪੈਂਦੇ ਦੋਵੇਂ ਜਾਣੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਪਿਓ ਆ ਕਿ ਫੁੱਫੜ ਆ। ਚੰਗਾ ਜੀ ਚੱਲੇ ਪਾਪਾ, ਅਸੀਂ ਚੱਲੇ। ਮੈਂ ਜਾਓ ਨਾ ਆਨੰਦ।
ਕਹਿੰਦੇ ਹੁੰਦੇ ਨਾ, ਜੱਟ ਦਾ ਪੁੱਤ ਤੇ ਦਾਤੀ ਰੰਬਾ ਚੰਡਿਆ ਹੀ ਠੀਕ ਰਹਿੰਦਾ ਵਾ।
ਮੈਂ ਨਾ ਆਨੰਦ ਬੱਝੇ ਪਏ ਆ, ਪੂਰਾ ਬਰਾਬਰ ਕੰਮ ਕਰਦਾ ਮੇਰੇ।
ਚਲੋ, ਬਹੁਤ ਵਧੀਆ ਵੇ।
ਤੇ ਹੁਣ ਤੁਸੀਂ ਜੀ ਲਾ ਲਿਆ
ਇਹ ਸਾਰੀ ਤੁਹਾਡੀ ਮਿਹਰਬਾਨੀ ਆ ਭਾਜੀ।
ਨਹੀਂ, ਕੋਈ ਗੱਲ ਨਹੀਂ। ਤੇ ਜੇ ਤੇ ਰੱਖਣਾ 2 ਦਿਨ, ਕੋਈ ਗੱਲ ਨਹੀਂ, ਐਡਮਿਸ਼ਨਾਂ ਕਰਾਉਣੀਆਂ ਇਹਨਾਂ ਦੇ ਮੈਂ। ਤੇ ਜੇ ਬਹੁਤੀ ਗੱਲ ਗੌਰਵ ਨੂੰ ਰੱਖਣਾ, 2-4 ਦਿਨ ਹੋਰ ਰੱਖ ਲਓ, ਮੈਂ ਸ਼ਹਿਰ ਗਿਆ ਸੀ ਤੇ ਦਵਿੰਦਰ ਨੂੰ ਮੈਂ ਨਾਲ ਲੈ ਜਾਣਾ।
ਯਾਰ, ਕਿੱਦਾਂ ਕਵਾਂ ਤੁਹਾਨੂੰ, 2 ਦਿਨ ਤੇ ਕੀ, ਮੇਰਾ ਤੇ ਐਰਕਾਂ ਇਰਾਦਾ ਹੀ ਏਦਾਂ ਵਾ ਕਿ ਇਹਨੂੰ ਹੁਣ ਪੱਕਾ ਹੀ ਇੱਥੇ ਐਡਮਿਸ਼ਨ ਕਰਵਾ ਦੇਵਾਂ।
ਨਾ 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 ਨਾ, ਇਹ ਗੱਲ ਝੂਠੀ ਆ। ਮੈਂ ਨਹੀਂ ਅਜੇ ਮੁੰਡੇ ਨੂੰ ਆਉਣ ਦੇਣਾ ਹੁਣ, ਜਿੰਨਾ ਚਿਰ ਉਹਦੀ ਪੜ੍ਹਾਈ ਪੂਰੀ ਨਹੀਂ ਹੁੰਦੀ।
ਸਾਡਾ ਬੜਾ ਦਿਲ ਲੱਗਾ ਸੀ ਜਿੱਦਣ ਦਾ ਆਇਆ ਨਾ, ਤੇ ਅਸੀਂ ਇਹੋ ਸਲਾਹ ਕਰਨ ਡਏ ਵੀ ਕਿਉਂ ਨਾ ਐਰਕਾਂ ਇੱਥੇ ਐਡਮਿਸ਼ਨ ਕਰਵਾ ਦਈਏ ਇਹਦੀ।
ਉਹ ਨਹੀਂ ਨਹੀਂ ਵੀਰ ਜੀ, ਪੜ੍ਹ ਲੈਣ ਦਿਓ ਮੁੰਡੇ ਨੂੰ ਇੱਥੇ, ਫੇਰ ਤੁਸੀਂ ਉਹ ਗੱਲ, ਉੱਥੇ ਪੜ੍ਹ ਜੂਗਾ ਤੇ ਫੇਰ ਲੈ ਆਇਓ।
ਉਹ ਸਾਡੇ 'ਚ ਵੀ
ਤੁਹਾਡਾ ਰਹਿਣਾ ਵਾ।
ਸਾਡਾ ਵੀ ਉਹ ਮੁੰਡਾ ਹੀ ਆ, ਸਾਡੇ ਕੋਲ ਲੱਗਦਾ। ਦੋਵਾਂ ਭਰਾਵਾਂ ਦੇ ਜੀ ਲੱਗੇ, ਉਹਨਾਂ ਨੂੰ ਇਹ ਪਤਾ ਵੀ ਇਹ ਕੌਣ ਆ ਤੇ ਕੌਣ ਨਹੀਂ, ਦੋਵੇਂ ਭਰਾ ਬਣੇ ਆ।
ਦੱਸਣ ਡੇ ਵੀ ਰਾਜਵੀਰ ਉਹ ਕਰਨ ਬੜਾ ਡਿਆ ਵੀ ਗੌਰਵ ਵੀਰ ਨੂੰ ਲੈ ਜਾਓ, ਮੇਰਾ ਜੀਅ ਨੀ ਲੱਗਣ।
ਮੈਂ ਦੱਸਦਾ, ਇੱਕ ਦਿਨ ਭਈਏ ਲਾਏ ਸੀ, ਗੰਨਾ ਸੁੱਟਣ ਲੱਗੇ ਸੀ ਤੇ ਉਹ ਇਕੱਲਾ ਗਿਆ ਤੇ ਉਹ ਟਿਊਸ਼ਨ ਆ ਕੇ ਸਿੱਧਾ ਬੈਗ ਸੁੱਟ ਕੇ ਉੱਥੇ ਚ ਪਹੁੰਚ ਗਿਆ। ਮੈਂ ਲੱਭਦਾ ਫਿਰਾਂ।
ਬੰਬੀ ਤੇ।
ਤੇ ਉੱਥੇ ਬੰਬੀ ਤੇ ਉੱਥੇ ਇਕੱਠੇ ਜਾ ਕੇ ਬੈਠੇ, ਮੈਂ ਬੈਠੇ ਰਹੋ, ਲਓ ਆਨੰਦ।
ਨਹੀਂ, ਗੱਲ ਉਹ ਨਹੀਂ ਆ, ਬੜਾ ਦਿਲ ਜਿਹਾ ਲੱਗਾ ਸੀ ਤੇ ਮਨ ਕਰਨ ਡਿਆ ਸੀ ਵੀ ਸਾਡੇ 'ਚ ਕਦੋਂ ਪਿਆਰ ਪਊਗਾ ਫਿਰ।
ਤੂੰ ਪਿਆਰ ਪੈ ਜਾਣਾ ਤੁਹਾਡੇ 'ਚ ਵੀ, ਫਿਰ ਜਦੋਂ ਜੀ ਕਰਦਾ ਮਿਲਣ ਆ ਜਾਇਆ ਕਰੋ, ਅਸੀਂ ਕਿਤੇ ਮਨਾ ਕੀਤਾ ਤੁਹਾਨੂੰ?
ਤੁਸੀਂ ਆਪ ਤਾਂ ਆਉਂਦੇ ਨਹੀਂ।
ਆਹੋ।
ਚਲੋ, ਜਿੱਦਾਂ ਤੁਹਾਡੀ ਮਰਜ਼ੀ ਆ।
ਆਹੋ। ਚਲੋ ਬਹੋ ਅੰਦਰ, ਮੈਂ ਰੋਟੀ ਲਿਆਵਾਂ।
ਨਹੀਂ, ਮੈਂ ਰੋਟੀ ਨਹੀਂ ਖਾਣੀ।
ਹਾਂ।
ਤੇ ਤੂੰ ਚੱਲ ਫਿਰ, ਕੋਈ ਨਹੀਂ, 2 ਦਿਨ ਠਹਿਰ ਕੇ ਲੈ ਜਾਵਾਂਗੇ, ਇਕੱਠੇ ਐਡਮਿਸ਼ਨ ਹੋਣੀ ਹੁੰਦੀ ਆ। ਐਤ ਸੋਮਵਾਰ ਆ ਗਿਆ ਤੇ ਸੋਮਵਾਰ ਨੂੰ ਮੈਂ ਲੈ ਜਾਊਂਗਾ ਆ ਕੇ।
ਚਲੋ ਕੋਈ ਨਹੀਂ।
ਉਹ ਪ੍ਰਸ਼ਾਦਾ ਤੇ ਛਕੋ।
ਨਹੀਂ ਵੀਰ ਜੀ, ਬਸ ਤੁਸੀਂ ਕਹਿ ਤਾ ਛਕ ਲਿਆ। ਤੇ ਤੂੰ ਹੋ ਜਾ ਤਿਆਰ ਮਾੜੀ ਮੋਟੀ।
ਚਲੋ ਕੋਈ ਨਹੀਂ।
ਠੀਕ ਆ, ਅੱਵਲ ਤੇ ਕੱਪੜੇ ਪਾਏ, ਮਾਤਾ ਉਡੀਕਦੀ ਹੋਣੀ ਆ।
ਪ੍ਰੀਤੀ।
ਹਾਂਜੀ।
ਮੈਂ ਕਿਹਾ ਮੈਂ ਗੱਲ ਕੀਤੀ ਸੀ ਦਵਿੰਦਰ ਨਾਲ।
ਕਾਹਦੀ?
ਉਹੀ ਗੌਰਵ ਦੀ।
ਹਾਂ।
ਵੀ ਐਰਕਾਂ ਇੱਥੇ ਰਹਿਣ ਦਿਓ, ਸਾਡੇ ਕੋਲ ਅਸੀਂ ਐਡਮਿਸ਼ਨ ਕਰਵਾ ਦਿੰਨੇ ਆਂ। ਅੱਛਾ। ਮੈਂ ਸਾਡਾ ਵੀ ਦਿਲ ਲੱਗਾ, ਉਦਣ ਦੀ ਬੜੀ ਰੌਣਕ ਲੱਗੀ ਆ। ਸਾਡਾ ਘੱਲਣ ਨੂੰ ਜੀ ਨਹੀਂ ਕਰਨ ਡਿਆ ਤੇ ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡੇ।
ਮੈਂ ਤੇ ਆਪ ਕਿਹਾ ਸੀ ਇੱਕ ਦਿਨ।
ਹਾਂ।
ਤੇ ਕਹਿੰਦੇ ਵੀ ਤੁਸੀਂ ਪੜ੍ਹਾਈ ਖਰਾਬ ਕਰਨੀ ਮੁੰਡੇ ਦੀ ਹੁਣ। ਜਦੋਂ ਬੱਚੇ ਨੂੰ ਇੱਕ ਸਕੂਲ ਚੋਂ ਦੂਜੇ ਸਕੂਲ ਵਿੱਚ ਕਰੀਏ ਨਾ, ਤੇ 3-4 ਮਹੀਨੇ ਤੇ ਬੱਚਾ ਓਦਾਂ ਹੀ ਅਪਸੈਟ ਰਹਿੰਦਾ ਵਾ। ਨਵੀਆਂ ਟੀਚਰਾਂ, ਨਵੇਂ ਸਟੂਡੈਂਟ, ਨਵੇਂ ਸਾਥੀ, ਬਹਿਣ ਖਲੋਣ ਬਣਿਆ ਹੁੰਦਾ ਵਾ, ਤੇ ਤੁਸੀਂ ਜਿੱਦ ਨਾ ਕਰੋ। ਮੈਂ ਫਿਰ ਮੁੜ ਕੇ ਕਿਹਾ ਹੀ ਨਹੀਂ ਆ। ਭਾਜੀ ਕੀ ਕਹਿੰਦੇ?
ਭਾਜੀ ਕਹਿੰਦਾ ਨਾ, ਕਹਿੰਦਾ ਅਸੀਂ ਤੇ ਤੇਰ ਮੇਰ ਸਮਝੀ ਦੀ ਆ, ਦੋਵੇਂ ਭਰਾਵਾਂ ਵਾਂਗੂ ਰਹਿੰਦੇ, ਕਿਤੇ ਉਹਨੂੰ ਪਤਾ ਹੀ ਨਹੀਂ ਉਹਨਾਂ ਨੂੰ।
ਗੱਲ ਤੇ ਠੀਕ ਆ, ਪਰ ਪਿਆਰ ਨਾਲ ਪੁੱਛ ਕੇ ਵੇਖ ਲੈਣਾ ਸੀ। ਜਿੱਦਣ ਦਾ ਗੌਰਵ ਆਇਆ ਨਾ, ਘਰ 'ਚ ਰੌਣਕ ਹੀ ਹੋਈ। ਮੰਮੀ ਨਹੀਂ ਵੀ ਸੀ ਇੱਥੇ ਤੇ ਮੈਨੂੰ ਮਹਿਸੂਸ ਜਿਹਾ ਹੀ ਨਹੀਂ ਹੋਇਆ ਵੀ ਮੁੰਡਾ ਇੱਥੇ ਆ।
ਜੀ ਨਹੀਂ ਕਰਨ ਡਿਆ।
ਨਹੀਂ, ਮੇਰੀ ਵੀ ਛਾਤੀ ਚੌੜੀ ਹੋ ਰਹੀ ਆ, ਫੜ ਕੇ ਦਾਤਰੀ ਕਹਿੰਦਾ, "ਚਲੋ ਪਾਪਾ, ਪੱਠੇ ਵੱਢਣ ਚੱਲੀਏ।"
ਆਹੋ, ਤੇ ਕਿੰਨਾ ਹੁੰਦਾ ਵਾ।
ਹੈਂ?
ਵੇਖ ਲਓ ਹੁਣ ਮਰਜ਼ੀ, ਹੁਣ ਕਵੇ ਵੀ ਕੀ ਕਹਿਣਾ, ਜਦੋਂ ਬਿਲਕੁਲ ਨਿੱਕਾ ਸੀ ਤੇ ਉਦੋਂ ਇਹਨਾਂ ਘਲਾਤਾ। ਅਗਲਾ ਹਾਂ ਗੱਲ ਤੁਸੀਂ ਭਾਜੀ ਨੂੰ ਕਹੀ ਤੇ ਉਹਨਾਂ ਨੇ ਕਹਿਣਾ ਵਾ ਖਰੇ ਪੱਠਿਆਂ ਪੁੱਠਿਆਂ ਦਾ ਕਰਕੇ ਕਹਿੰਦੇ ਆ।
ਨਹੀਂ, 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 ਮੈਂ ਤਾਂ ਕਹਿੰਦਾ ਸਗੋਂ ਜਿੰਨਾ ਚੰਡਿਆ ਨਾ, ਬਹੁਤ ਹੀ ਸੋਹਣਾ ਲੱਗਾ ਮੈਨੂੰ ਕੰਮ ਤੇ, ਵੀ ਪੜ੍ਹਾਈ 'ਚ ਵੀ ਬੜਾ ਸੋਹਣਾ ਵਾ। ਮੈਂ ਉਹਨੂੰ ਨਾ ਇੰਗਲਿਸ਼ ਦੇ ਪੁੱਛਦਾ ਵਰਡ ਐ, ਝੱਟ ਦੱਸਦਾ ਵਾ ਹਰ ਚੀਜ਼।
ਚੱਲ ਕੋਈ ਨਹੀਂ ਫਿਰ, ਜਿੱਥੇ ਇੰਨੇ ਸਾਲ ਨਿਕਲ ਗਏ ਨਾ, ਉੱਥੇ ਇੱਕ ਦੋ ਸਾਲ ਨਾਲ ਕੀ ਹੋ ਚੱਲਾ, ਆਪਣੇ ਕੋਲ ਹੀ ਆਉਣਾ ਮੁੜ ਕੇ।
ਮਨ ਜਿਹਾ ਨਹੀਂ ਮੰਨਦਾ।
ਚੱਲ ਕੋਈ ਗੱਲ ਨਹੀਂ, ਗੁੱਸਾ ਕਰਨਗੇ ਫਿਰ।
ਅਸੀਂ ਇਕੱਲੇ ਦੋਨੋਂ ਬੈਠੇ ਰਹਿੰਦੇ ਆ।
ਮੈਂ ਰੋਟੀ ਬਣਾ ਲਈ ਸੀ, ਮੈਂ ਟਾਈਮ ਵਾਹਵਾ ਹੋਇਆ, ਜੇ ਖਾਣੀ ਹੋਊਗੀ ਤੇ ਖਾ ਜਾਣਗੇ।
ਮੈਂ ਤੇ ਪੁੱਛਿਆ, ਕਹਿੰਦਾ ਨਹੀਂ, ਰੋਟੀ ਖਾਣੀ ਨਹੀਂ।
ਹਾਂ। ਪੁੱਛਾਂ ਭਲਾ ਮੈਂ ਦਵਿੰਦਰ ਨੂੰ?
ਪੁੱਛ ਲੈ ਦਵਿੰਦਰ ਨੂੰ, ਕਹਿ ਹੌਲੀ ਜਿਹੀ ਨਾਲ ਖਵਾਲ ਦੇ ਇੱਕ ਦੋ ਰੋਟੀ।
ਆਹੋ, ਰੋਟੀ ਦੇ ਟਾਈਮ ਘਰੋਂ ਏਦਾਂ ਜਾਣਗੇ।